ਵਾਹਿਗੁਰੂ ਜੀ। ਧੰਨ ਵਾਹਿਗੁਰੂ ਸਾਹਿਬ ਜੀਓ। ਧੰਨ ਵਾਹਿਗੁਰੂ ਸਾਹਿਬ ਜੀ। ਹੋਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਇਆਲ, ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਕਾ ਖਾਸ ਰੂਪ ਸਾਧ ਸੰਗਤ ਜੀਓ, ਭਾਗਾਂ ਵਾਲੇ ਹੋ। ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੇ ਪਾਵਨ ਪਵਿੱਤਰ ਦਰਬਾਰਾਂ ਵਿੱਚ ਸੱਜ ਕਰਕੇ ਗੁਰਬਾਣੀ ਦੇ ਜਾਪ, ਸਿਮਰਨ ਦੇ ਜਾਪ, ਜਿਨ੍ਹਾਂ ਨਾਲ ਆਪ ਜੀ ਜੁੜਨਾ ਕਰਦੇ ਹੋ ਤੇ ਕੁਝ ਸਮਾਂ ਫਿਰ ਗੁਰੂ ਇਤਿਹਾਸ ਦੀ ਸਾਂਝ ਪੈਂਦੀ ਹੈ। ਸੋ ਆਓ ਜੈਸੀ ਸੁਮੱਤ ਸਤਿਗੁਰੂ ਸੱਚੇ ਪਾਤਸ਼ਾਹ ਜੀ ਬਖਸ਼ਣਾ ਕਰਦੇ ਨੇ, ਰਲ ਮਿਲ ਕੇ ਹਾਜ਼ਰੀਆਂ ਭਰਨਾ ਕਰੀਏ ਜੀ। ਰੋਜ਼ਾਨਾ ਦੇ ਵਾਂਗ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੇ ਚਰਨਾਂ 'ਚ ਹਾਜ਼ਰੀਆਂ ਲਗਵਾਈਏ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੇ ਪਾਵਨ ਸਿਧਾਂਤਾਂ ਨਾਲ ਜੁੜਨਾ ਕਰੀਏ। ਜਿਵੇਂ ਹਰ ਰੋਜ਼ ਹਾਜ਼ਰੀ ਭਰਦੇ ਹਾਂ, ਦੁਬਾਰਾ ਨਾ ਕਹਿਣਾ ਪਵੇ, ਇੱਕੋ ਵਾਰੀ ਕਹਿਣ ਤੇ ਸਾਰਿਆਂ ਨੇ ਦੋਨੋਂ ਹੱਥ ਜੋੜ ਕਰਕੇ ਸਤਿਗੁਰਾਂ ਦੇ ਚਰਨਾਂ ਦਾ ਧਿਆਨ ਧਰਨਾ ਹੈ ਔਰ ਆਪਣੀ ਹਾਜ਼ਰੀ ਦਾ ਸਬੂਤ ਦੇਣਾ ਹੈ ਭਾਈ। ਸੋ ਇੱਕੋ ਵਾਰੀ ਕਹਿਣ ਤੇ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੇ ਪਾਵਨ ਇਤਿਹਾਸ ਦੇ ਵਿੱਚੋਂ ਆਪ ਜੀਆਂ ਨੇ ਸਰਵਣ ਕੀਤਾ ਕਿ ਕਿਸ ਤਰੀਕੇ ਦੇ ਨਾਲ ਪਹਾੜੀ ਰਾਜੇ ਨੇ ਜਿਹੜੇ ਇਹ ਕੋਝੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਹੈ। ਕੇਸਰੀ ਚੰਦ ਜਿਹੜਾ ਰਾਜੇ ਭੀਮ ਚੰਦ ਦਾ ਸਾਲਾ ਲੱਗਦਾ ਹੈ, ਅਜਮੇਰ ਚੰਦ ਦਾ ਮਾਮਾ ਲੱਗਦਾ ਹੈ, ਇਹਨੇ ਤਰਕੀਬ ਜਿਹੜੀ ਲਾਈ ਹੈ ਮਸਤ ਹਾਥੀ ਦੀ, ਕਹਿੰਦਾ ਉਹਨੂੰ ਮਸਤ ਕਰਕੇ ਆਪਾਂ ਹਾਥੀ ਨੂੰ ਤੋਰ ਦਿਆਂਗੇ, ਲੋਹਗੜ੍ਹ ਦਾ ਕਿਲ੍ਹਾ ਟੁੱਟੇਗਾ, ਦਰਵਾਜ਼ਾ ਟੁੱਟੇਗਾ, ਅੰਦਰ ਦਾਖਲ ਹੋਵਾਂਗੇ ਸੈਨਾ ਨੂੰ ਲੈ ਕੇ, ਤੇ ਫਿਰ ਅਨੰਦਪੁਰ ਨੂੰ ਸਰ ਕਰਨਾ ਬੜਾ ਆਸਾਨ ਹੈ। ਹਾਥੀ ਭੇਜਿਆ ਜਾਂਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਪਹਿਲਾਂ ਸੇਵਾ ਲਾਉਂਦੇ ਹੈ ਦੁਨੀ ਚੰਦ ਦੀ, ਜਿਹੜਾ ਬਚਨਾਂ ਤੋਂ ਖਿਸਕਦਾ ਹੋਇਆ ਕੱਚਾ ਨਿਕਲਦਾ ਭੱਜ ਜਾਂਦਾ ਹੈ ਜਾਨ ਬਚਾ ਕੇ, ਪਰ ਅੱਗੇ ਉਹਦੀ ਮੌਤ ਹੈ ਜਿਹੜੀ ਉਹਨੂੰ ਉੱਥੇ ਉਡੀਕ ਰਹੀ ਹੈ ਜਿੱਥੇ ਉਹਦਾ ਮਰਨਾ ਤੈਅ ਹੋਇਆ। ਤੇ ਇਧਰੋਂ ਸਤਿਗੁਰੂ ਸੱਚੇ ਪਾਤਸ਼ਾਹ ਆਪਣੇ ਪਿਆਰੇ ਸਿੰਘ ਭਾਈ ਬਚਿੱਤਰ ਸਿੰਘ ਜੀਆਂ ਨੂੰ ਹੁਣ ਅੱਗੇ ਕਰਦੇ ਆ, ਥਾਪੜਾ ਦਿੰਦੇ ਆ, ਜਿਹੜੇ ਬੜੇ ਰੋਹ ਦੇ ਵਿੱਚ ਆ ਕੇ, ਜੋਸ਼ ਦੇ ਵਿੱਚ ਆ ਕੇ ਸਤਿਗੁਰਾਂ ਦੇ ਥਾਪੜੇ ਸਦਕਾ ਹਾਥੀ ਦੇ ਮੱਥੇ ਦੇ ਵਿੱਚ ਨਾਗਣੀ ਮਾਰਦੇ ਆ ਤੇ ਹਾਥੀ ਨੂੰ ਵਾਪਸ ਮੋੜ ਕੇ ਆਉਂਦੇ ਐ, ਫਤਿਹ ਦੇ ਜੈਕਾਰੇ ਲਾਉਂਦਿਆਂ ਵਾਪਸ ਆਉਂਦੇ ਨੇ। ਤੇ ਇਧਰੋਂ ਭਾਈ ਉਦੈ ਸਿੰਘ ਜੀ, ਜਿਹੜਾ ਉਹ ਰਾਜਾ ਕੇਸਰੀ ਚੰਦ ਸੀ ਨਾ, ਲੜਦਿਆਂ ਲੜਦਿਆਂ ਕਹਿੰਦੇ ਉਹਦਾ ਸਿਰ ਹੈ ਜਿਹੜਾ ਭਾਈ ਉਦੈ ਸਿੰਘ ਜੀ ਧੜ ਤੋਂ ਅਲੱਗ ਕਰਕੇ ਕਹਿੰਦੇ ਚੱਕੀ ਲਿਆਉਂਦੇ ਆ। ਲਿਆ ਕੇ ਭਾਈ ਉਦੈ ਸਿੰਘ ਜੀਆਂ ਨੇ, ਇਤਿਹਾਸ ਲਿਖਦਾ ਹੈ ਕੇਸਰੀ ਚੰਦ ਦਾ, ਕਿਉਂਕਿ ਇਹ ਕੇਸਰੀ ਚੰਦ ਬੜੇ ਕੜਵੇ ਬਚਨ ਸਤਿਗੁਰਾਂ ਲਈ ਬੋਲਦਾ ਸੀ, ਬੜੀ ਭੈੜੀ ਸ਼ਬਦਾਵਲੀ ਵਰਤਦਾ ਸੀ। ਇਹ ਕਹਿੰਦਾ ਸੀ, ਕਹਿੰਦਾ ਮੈਂ ਗੁਰੂ ਨੂੰ ਕਹਿੰਦਾ ਅਨੰਦਪੁਰ ਦੇ ਵਿੱਚੋਂ ਕੱਢ ਕੇ ਤੇ ਕਹਿੰਦਾ ਉਹਨੂੰ ਅੱਗੇ ਲਾ ਕੇ ਇੱਥੇ ਲੈ ਕੇ ਆਵਾਂਗਾ, ਕੈਦ ਕਰਾਂਗਾ ਉਹਨੂੰ। ਹੋਰ ਵੀ ਕਾਫੀ ਕੜਵੇ ਬਚਨ ਨੇ ਜਿਹੜੇ ਇਹ ਬੋਲਦਾ ਸੀ, ਤੇ ਜਿਹਦਾ ਸਿੰਘਾਂ ਨੂੰ ਬੜਾ ਗੁੱਸਾ ਲੱਗਦਾ ਸੀ ਕਿ ਸਾਡੇ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਪ੍ਰਤੀ ਐਸੇ ਸ਼ਬਦ ਨੇ ਜਿਹੜੇ ਕਿਵੇਂ ਬੋਲਦਾ ਹੈ, ਕਿਉਂਕਿ ਆਪ ਜੀਆਂ ਨੇ ਸਾਰਾ ਇਤਿਹਾਸ ਸਰਵਣ ਕੀਤਾ ਹੈ। ਪਹਿਲਾਂ ਜਦੋਂ ਇਹ ਕੇਸਰੀ ਚੰਦ ਆਇਆ ਸੀ ਇਹਨੇ ਉਦੋਂ ਵੀ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੂੰ ਬਚਨ ਨੇ ਜਿਹੜੇ ਬੋਲ ਨੇ ਉਹ ਭੈੜੇ ਬੋਲੇ ਸੀ, ਜਿਨ੍ਹਾਂ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੇ ਸਿੰਘਾਂ ਨੇ ਇਹਨਾਂ ਨੂੰ ਧੱਕੇ ਮਾਰ ਕੇ ਕੱਢਿਆ ਸੀ ਅਨੰਦਪੁਰ ਸਾਹਿਬ ਤੋਂ। ਆਪ ਜੀਆਂ ਨੇ ਸਰਵਣ ਕੀਤਾ ਸੀ, ਤਾਂ ਕਰਕੇ ਇਹਦੇ ਮਨ ਦੇ ਵਿੱਚ ਬੜੀ ਨਫ਼ਰਤ ਭਰੀ ਹੋਈ ਸੀ ਤੇ ਬੜਬੋਲਾ ਸੀ, ਬੋਲਣ ਲੱਗਿਆ ਸੋਚਦਾ ਨਹੀਂ ਸੀ। ਇਹਦੇ ਉਹਨਾਂ ਭੈੜੇ ਬਚਨਾਂ ਨੇ ਕਹਿੰਦੇ ਸਿੰਘਾਂ ਨੂੰ ਐਸਾ ਕ੍ਰੋਧਵਾਨ ਕੀਤਾ, ਐਸਾ ਰੋਹ ਚੜਾਇਆ ਕਿ ਉਹ ਸੁਣ ਨਹੀਂ ਸੀ ਸਕਦੇ। ਤੇ ਕਹਿੰਦੇ ਹੁਣ ਜਦੋਂ ਇਹ ਹਾਥੀ ਵਾਲੀ ਘਟਨਾ ਹੁੰਦੀ ਹੈ ਨਾ, ਜੰਗ ਹੋਇਆ, ਕੇਸਰੀ ਚੰਦ ਜਮਤੁੱਲੇ ਗੁੱਜਰ ਨੂੰ ਲੈ ਕੇ ਆਇਆ ਸੀ, ਉਹ ਤਾਂ ਪਹਿਲਾਂ ਹੀ ਮਾਰਿਆ ਗਿਆ। ਅਗਲੀ ਜੰਗ ਦੇ ਵਿੱਚ ਜਦੋਂ ਹਾਥੀ ਵਾਲੀ ਘਟਨਾ ਹੋਈ ਹੈ, ਇਹਦੇ ਵਿੱਚ ਕਹਿੰਦੇ ਹੁਣ ਭਾਈ ਉਦੈ ਸਿੰਘ ਜੀ ਲੜਦਿਆਂ ਲੜਦਿਆਂ ਜਦੋਂ ਇਹ ਕੇਸਰੀ ਚੰਦ ਮਾਰਿਆ ਜਾਂਦਾ ਹੈ, ਉਹਦਾ ਜਿਹੜਾ ਸਿਰ ਨੇ ਕਹਿੰਦੇ ਭਾਈ ਉਦੈ ਸਿੰਘ ਜੀ ਚੱਕ ਕੇ ਲਿਆਏ ਤੇ ਲਿਆ ਕੇ ਸਤਿਗੁਰਾਂ ਦੇ ਚਰਨਾਂ ਵਿੱਚ ਧਰ ਦਿੱਤਾ। ਉਸ ਪਾਪੀ ਦਾ ਸਿਰ ਕਹਿੰਦਾ ਗੁਰੂ ਸਾਹਿਬ ਮੈਂ ਵੱਢ ਕੇ ਲਿਆਇਆ, ਆ ਲਓ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਇਸ ਪਾਪੀ ਦੀ ਜਗ੍ਹਾ ਸਾਡੇ ਚਰਨਾਂ 'ਚ ਨਹੀਂ, ਇਹਦੀ ਜਗ੍ਹਾ ਉੱਥੇ ਹੀ ਹੈ ਜਿਨ੍ਹਾਂ ਦੇ ਸਦਕਾ ਇਹ ਕਹਿੰਦੇ ਛਾਲਾਂ ਮਾਰਦਾ ਸੀ, ਇਹਨੂੰ ਉੱਥੇ ਹੀ ਵਾਪਸ ਦੇ ਕੇ ਆਓ। ਪਹਾੜੀ ਰਾਜਿਆਂ ਨੂੰ ਕੇਸਰੀ ਚੰਦ ਦਾ ਸਿਰ ਵਾਪਸ ਮੋੜਿਆ ਜਾਂਦਾ ਹੈ। ਤੇ ਇਸ ਤਰੀਕੇ ਦੇ ਨਾਲ ਵੀਰਤਾ ਦੀਆਂ ਘਟਨਾਵਾਂ ਹੁੰਦੀਆਂ ਨੇ ਅਨੰਦਪੁਰ ਦੀ ਧਰਤੀ ਤੇ। ਤੇ ਇੱਥੇ ਹੁਣ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੇ ਬੜੇ ਜਿਹੜੇ ਨਿਰਾਲੇ ਕੌਤਕ ਨੇ। ਇੱਕ ਰਾਜਾ ਘਮੰਡ ਚੰਦ ਹੈ, ਉਹ ਸਾਰੀ ਘਟਨਾ ਇਹ ਜਦੋਂ ਹੁੰਦੀ ਹੈ ਨਾ, ਸ਼ਾਮਿਆਨਿਆਂ ਵਿੱਚ ਪਹੁੰਚਦੇ ਨੇ, ਬੜਾ ਕਹਿੰਦੇ ਜੋਸ਼ ਵਿੱਚ ਆਉਂਦਾ, ਗੁੱਸੇ ਦੇ ਵਿੱਚ ਆਉਂਦਾ, ਕਹਿੰਦਾ ਕੇਸਰੀ ਚੰਦ ਸੀ, ਬੜਾ ਸੂਰਮਾ ਸੀ, ਉਹਨੂੰ ਮਾਰ ਦਿੱਤਾ ਇਹਨਾਂ ਨੇ। ਮੈਂ ਕਹਿੰਦਾ ਹੁਣ ਇਹ ਵੀ ਕੇਸਰੀ ਚੰਦ ਵਾਂਗੂ ਭੈੜੇ ਬਚਨ ਸਤਿਗੁਰਾਂ ਲਈ ਬੋਲਣੇ ਸ਼ੁਰੂ ਕਰ ਦਿੰਦਾ। ਪਰ ਜਿਵੇਂ ਹੀ ਇਹਨੇ ਬੋਲਿਆ, ਕਹਿੰਦੇ ਬਾਹਾਂ ਆਪਣੇ ਹੱਥ ਵਿੱਚ ਤਲਵਾਰ ਫੜ ਕੇ ਨਾ ਉੱਚੀ ਬਾਹਾਂ ਚੁੱਕ ਲਈਆਂ ਦੋਵੇਂ ਬਾਹਾਂ ਉੱਚੀਆਂ ਚੁੱਕੀਆਂ ਤੇ ਕਹਿੰਦਾ ਐਦਾਂ ਮੈਂ ਉਹਦੇ ਤੇ ਵਾਰ ਕਰਾਂਗਾ, ਐਦਾਂ ਮੈਂ ਕਰਨਾ, ਐਦਾਂ ਕਰਨਾ, ਐਦਾਂ ਦੀਆਂ ਗੱਲਾਂ ਕਰਦਾ ਸੀ। ਇਤਨੇ ਨੂੰ ਕਹਿੰਦੇ ਇਹਨੂੰ ਇਹਦੇ ਸਰੀਰ ਦੇ ਵਿੱਚ ਐਸੀ ਪੀੜ ਉੱਠਦੀ ਹੈ, ਰਾਜਾ ਘਮੰਡ ਚੰਦ ਜੀ ਦਾ ਨਾਂ ਆਉਂਦਾ ਹੈ, ਐਸੀ ਕਹਿੰਦੇ ਸਰੀਰ ਦੇ ਵਿੱਚ ਪੀੜ ਉੱਠੀ, ਬੋਲਣੋਂ ਇੱਕਦਮ ਚੁੱਪ ਕਰ ਜਾਂਦਾ। ਜਿਹੜਾ ਪੰਮਾ ਪ੍ਰੋਹਤ ਹੈ, ਇਹ ਇਹਦੇ ਕੋਲੇ ਕਹਿੰਦੇ ਕਿਸੇ ਤਰ੍ਹਾਂ ਦਾ ਇਲਮ ਸੀ। ਇਹਨੇ ਜਦੋਂ ਵੇਖਣਾ ਕੀਤਾ ਨਾ, ਕਹਿੰਦੇ ਇਹਨੂੰ ਜ਼ਾਹਰ ਦਿਸਦਾ ਹੈ ਵੀ ਜਿਵੇਂ ਦੋ ਵੀਰ ਆਏ ਹੋਣ ਅਦ੍ਰਿਸ਼ਟ, ਤੇ ਉਹਨਾਂ ਨੇ ਕਹਿੰਦੇ ਉਸ ਰਾਜੇ ਨੂੰ ਘਮੰਡ ਚੰਦ ਨੂੰ ਕਹਿੰਦੇ ਬਾਹਾਂ ਤੋਂ ਫੜਿਆ ਤੇ ਜਕੜੀ ਜਾਂਦੇ ਨੇ, ਕਿਉਂਕਿ ਸਤਿਗੁਰਾਂ ਨੂੰ ਬੜੇ ਭੈੜੇ ਬਚਨ ਬੋਲ ਰਿਹਾ ਸੀ।
ਤੇ ਇੱਥੇ ਕਹਿੰਦੇ ਹੁਣ ਪੰਮੇ ਪ੍ਰੋਹਤ ਨੂੰ ਸਾਰਾ ਦਿਸਦਾ ਹੈ, ਪਰ ਚਲਾਕ ਸੀ, ਕਹਿੰਦੇ ਚਲਾਕੀ ਖੇਡ ਜਾਂਦਾ ਹੈ। ਕਹਿੰਦਾ ਇਹਨੂੰ ਭੂਤ ਚਿੰਬੜੇ ਹੈ, ਇਹਨੂੰ ਪ੍ਰੇਤਾਂ ਨੇ ਕਹਿੰਦੇ ਫੜ ਲਿਆ, ਇਹਨੂੰ ਇਹਦੇ ਵਾਪਸ ਰਾਜ ਦੇ ਵਿੱਚ ਭੇਜ ਦਿਓ। ਇਹ ਘਮੰਡ ਚਾਹੁੰਦਾ, ਕਹਿੰਦੇ ਇਹਨੂੰ ਦਿਸਦੇ ਨੇ ਉਹ ਵੀਰ। ਇਹਨੇ ਕਹਿੰਦੇ ਹੁਣ ਦੁਬਾਰੇ ਨਾ, ਜਦੋਂ ਪਹਿਲਾਂ ਤਾਂ ਸਤਿਗੁਰਾਂ ਦੀ ਨਿੰਦਿਆ ਕਰਦਾ ਸੀ, ਹੁਣ ਪਰ ਇਹਨੇ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੀ ਉਪਮਾ ਕਰਨੀ ਸ਼ੁਰੂ ਕਰ ਦਿੱਤੀ। ਅਨੰਦਪੁਰ ਵਾਲੇ ਗੁਰੂ ਜੀ, ਮੈਂ ਤੁਹਾਡਾ ਸੇਵਕ ਬਣਾਂਗਾ, ਮੈਨੂੰ ਮਾਫ ਕਰ ਦਿਓ, ਮੈਂ ਤੁਹਾਡੇ ਪ੍ਰਤੀ ਕਹਿੰਦੇ ਭੈੜੀ ਸ਼ਬਦਾਵਲੀ ਵਰਤ ਰਿਹਾ। ਐਦਾਂ ਇਹਨੇ ਬੇਨਤੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਇਤਿਹਾਸ ਲਿਖਦਾ ਜਿਵੇਂ ਜਿਵੇਂ ਉਪਮਾ ਕਰੀ ਜਾਂਦਾ ਹੈ, ਇਹਦੀ ਪੀੜ ਹੈ ਜਿਹੜੀ ਦੂਰ ਹੋਈ ਜਾਂਦੀ ਹੈ। ਰਾਜਾ ਘਮੰਡ ਚੰਦ ਜਦੋਂ ਵਾਪਸ ਆਪਣੀ ਉਸ ਅਵਸਥਾ ਦੇ ਵਿੱਚ ਆਇਆ, ਸਥਿਰ ਹੋਇਆ ਨਾ, ਪੀੜਾਂ ਇਹਦੀਆਂ ਦੂਰ ਹੋਈਆਂ, ਹੁਣ ਕਹਿੰਦੇ ਨੀਵੀਆਂ ਪੈ ਗਈਆਂ। ਰਾਜੇ ਕਹਿੰਦੇ ਰਾਜਾ ਜੀ ਕੀ ਹੋਇਆ? 2 ਮਿੰਟ ਪਹਿਲਾਂ ਤਾਂ ਤੁਸੀਂ ਗੋਬਿੰਦ ਸਿੰਘ ਜੀਆਂ ਦੇ ਪ੍ਰਤੀ ਬੜਾ ਕੁਝ ਬੋਲ ਰਹੇ ਸੀ ਤੇ ਹੁਣ ਚੁੱਪ ਕਰ ਗਏ ਹੋ। ਰਾਜਾ ਘਮੰਡ ਚੰਦ ਕਹਿੰਦਾ ਮੈਂ ਉਹਨਾਂ ਨਾਲ ਜੰਗ ਨਹੀਂ ਕਰਾਂਗਾ, ਮੈਂ ਆਪਣੇ ਦੇਸ਼ ਵਤਨ ਵਾਪਸ ਚੱਲਿਆ, ਆਪਣੀ ਰਿਆਸਤ ਦੇ ਵਿੱਚ ਉਹਨਾਂ ਨਾਲ ਲੜਨਾ ਕਹਿੰਦੇ ਮੇਰੇ ਲਈ ਠੀਕ ਨਹੀਂ ਹੈ। ਤੁਹਾਨੂੰ ਵੀ ਮੈਂ ਇਹੋ ਹੀ ਆਖਦਾ ਵੀ ਉਹਨਾਂ ਨਾਲ ਲੜੋ ਨਾ, ਉਹ ਪੂਰੇ ਨੇ। ਇੱਥੇ ਕਹਿੰਦੇ ਘਮੰਡ ਚੰਦ ਦਾ ਘਮੰਡ ਹੈ ਜਿਹੜਾ ਟੁੱਟ ਜਾਂਦਾ। ਤੇ ਪਿਆਰਿਓ ਸਤਿਗੁਰੂ, ਪਰ ਇਹ ਜਿਹੜੇ ਅਜਮੇਰ ਚੰਦ ਹੋਰੀ ਸੀ, ਇਹ ਐਸੇ ਪਾਪੀ ਜਿਹੜੀ ਮੱਤ ਦੇ ਹੋ ਚੁੱਕੇ ਸੀ, ਇਹਨਾਂ ਨੂੰ ਕੋਈ ਗੱਲ ਨਹੀਂ ਸੀ ਲੱਗਦੀ। ਹਲੇ ਵੀ ਕਹਿੰਦੇ ਇਹਨਾਂ ਨੂੰ ਸਮਝ ਨਾ ਲੱਗੀ। ਪੰਮੇ ਪ੍ਰੋਹਤ ਨੇ ਕਹਿੰਦੇ ਇਸ ਗੱਲ ਨੂੰ ਇਸ ਤਰ੍ਹਾਂ ਸੰਭਾਲਣਾ ਕੀਤਾ, ਕਹਿੰਦਾ ਇਹ ਘਮੰਡ ਚੰਦ ਹੈ ਜਿਹੜਾ ਡਰ ਗਿਆ, ਇਹ ਡਰ ਗਿਆ। ਕਹਿੰਦਾ ਇਹ ਕੇਸਰੀ ਚੰਦ ਜੀਆਂ ਦੀ ਮੌਤ ਤੋਂ ਕਹਿੰਦੇ ਸੂਰਮੇ ਡਰਦੇ ਥੋੜੀ ਹੁੰਦੇ ਆ। ਪੰਮੇ ਪ੍ਰੋਹਤ ਨੇ ਇਦਾਂ ਚਲਾਕੀਆਂ ਖੇਡ ਕੇ ਕਹਿੰਦੇ ਗੱਲਾਂ ਕੀਤੀਆਂ। ਉਹਨਾਂ ਰਾਜਿਆਂ ਦੇ ਮਨ ਜਿਹੜੇ ਬਦਲਦੇ ਸੀ ਇੱਕ ਦੋ ਦੇ, ਉਹ ਵੀ ਕਹਿੰਦੇ ਪੰਮੇ ਪ੍ਰੋਹਤ ਨੇ ਹਟਾ ਦਿੱਤੇ। ਉਹ ਵੀ ਇਹਨੇ ਸਮਾਂ ਜਿਹੜਾ ਸੰਭਾਲ ਲਿਆ। ਪਿਆਰਿਓ, ਆਪ ਜੀਆਂ ਨੇ ਪਹਿਲਾਂ ਵੀ ਸਰਵਣ ਕੀਤਾ ਵੀ ਜਿਹੜੇ ਪਹਿਲਾਂ ਰਾਜਿਆਂ ਦੇ ਵਜ਼ੀਰ ਹੁੰਦੇ ਸੀ ਨਾ, ਬਹੁਤੀਆਂ ਘਟਨਾਵਾਂ ਨੇ ਜਿਹੜੀਆਂ ਅਸਲ 'ਚ ਰਾਜ ਹੈ ਜਿਹੜਾ ਉਹ ਵਜ਼ੀਰ ਕਰਦੇ ਸੀ। ਰਾਜ ਚੱਲਦੇ ਹੁੰਦੇ ਸੀ ਵਜ਼ੀਰਾਂ ਦੇ ਸਿਰ ਤੇ। ਜਿਵੇਂ ਵਜ਼ੀਰਾਂ ਨੇ ਕਹਿ ਦੇਣਾ, ਕਈ ਵਾਰੀ ਪੁੱਤਰਾਂ ਨੂੰ ਵੀ ਰਾਜੇ ਮਰਵਾ ਦਿੰਦੇ ਸੀ ਵਜ਼ੀਰਾਂ ਦੇ ਕਹੇ ਤੇ। ਕਈ ਵਾਰ ਪੁੱਤਰ ਰਾਜਾ ਜੇ ਹੈ ਤਾਂ ਪਿਓ ਨੂੰ ਮਰਵਾ ਦਿੰਦਾ ਸੀ ਵਜ਼ੀਰਾਂ ਦੇ ਆਖੇ ਲੱਗ ਕੇ। ਤਾਂ ਇਹ ਜਿਹੜੇ ਵਜ਼ੀਰ ਹੁੰਦੇ ਸੀ ਰਾਜਿਆਂ ਦੇ, ਕੰਨਾਂ ਦੇ ਕੱਚੇ ਹੁੰਦੇ ਸੀ ਰਾਜੇ, ਸਿਆਣੇ ਅੱਜ ਵੀ ਕਹਿੰਦੇ ਆ। ਤੇ ਇਹਨਾਂ ਨੇ ਜਿਹੜੀ ਵੀ ਗੱਲ ਵਜ਼ੀਰ ਨੇ ਕਹਿਣੀ ਉਹਨੂੰ ਬੜਾ ਗੰਭੀਰ ਲੈਣਾ ਤੇ ਉਹਦੇ ਤੇ ਕਹਿੰਦੇ ਫੈਸਲੇ ਕਰ ਦਿੰਦੇ ਹੁੰਦੇ ਸੀ। ਤੇ ਇਹ ਜਿਹੜੇ ਰਾਜੇ ਨੇ ਇਹ ਵੀ ਇਦਾਂ ਹੀ ਪੰਮੇ ਦੇ ਪਿੱਛੇ ਲੱਗ ਕੇ ਕਹਿੰਦੇ ਉਹ ਸਾਰੀਆਂ ਗੱਲਾਂ ਨੂੰ ਭੁੱਲ ਜਾਂਦੇ ਨੇ। ਤੇ ਇੱਧਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਅਨੰਦਪੁਰ ਸਾਹਿਬ ਦੇ ਵਿੱਚ ਉਸੇ ਤਰੀਕੇ ਦੇ ਨਾਲ ਜੋਤ ਜਗਾਉਂਦੇ ਐ। ਹੁਣ ਇਹ ਜਿਹੜੇ ਪਹਾੜੀ ਰਾਜੇ ਨੇ ਆਪਣੇ ਆਪਣਿਆਂ ਮਹਿਲਾਂ ਦੇ ਵਿੱਚ ਬਹਿ ਕੇ ਕਹਿੰਦੇ ਘਾੜਤਾਂ ਘੜਦੇ ਆ ਵੀ ਕਿੱਦਾਂ ਕੀਤਾ ਜਾਵੇ। ਵਜ਼ੀਰ ਖਾਨ ਨੂੰ ਪਤਾ ਲੱਗਦਾ ਹੈ। ਇਧਰੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਇਹ ਪਤਾ ਲੱਗਿਆ ਜਦੋਂ ਵਜ਼ੀਰ ਖਾਨ ਨੂੰ ਨਾ ਮੰਡੀ ਬਸਾਲੀ ਦਾ ਰਾਜਾ ਹੋਇਆ ਇੱਕ, ਜੋ ਇਤਿਹਾਸ ਦੇ ਵਿੱਚ ਨਾਮ ਆਉਂਦਾ ਹੈ। ਇਧਰੋਂ ਕਹਿੰਦੇ ਇਹਨੇ ਵਜ਼ੀਰ ਖਾਨ ਦੇ ਨਾਲ ਨਾ ਸਭਾ ਕੀਤੀ, ਮਿਲਣਾ ਕੀਤਾ। ਵਜ਼ੀਰ ਖਾਨ ਨੇ ਆਖਣਾ ਕੀਤਾ, ਕਹਿੰਦੇ ਕਿਵੇਂ ਨਾ ਕਿਵੇਂ ਇਹ ਜਿਹੜਾ ਸਾਰਾ ਮਸਲਾ ਹੈ ਇਹ ਸੁਲਝਣਾ ਚਾਹੀਦਾ ਹੈ। ਕਹਿੰਦੇ ਐਦਾਂ ਠੀਕ ਨਹੀਂ ਹੈ। ਇੱਥੇ ਕਹਿੰਦੇ ਹੁਣ ਉਹ ਜਿਹੜਾ ਰਾਜਾ ਸੀ ਉਹਨੇ ਆਖਣਾ ਕੀਤਾ, ਕਹਿੰਦਾ ਮੈਂ ਜੇ ਤੁਸੀਂ ਕਹੋ ਤਾਂ ਮੈਂ ਸਤਿਗੁਰਾਂ ਦੇ ਕੋਲ ਜਾ ਕੇ ਕਹਿੰਦਾ ਬੇਨਤੀ ਉਹਨਾਂ ਨੂੰ ਕਰ ਸਕਦਾ ਤੇ ਉਹ ਮੇਰੇ ਪਾਸ ਜੇ ਆ ਜਾਣ ਕੁਝ ਸਮਾਂ ਟਲ ਜਾਏਗਾ, ਹੋ ਸਕਦਾ ਇਹ ਯੁੱਧ ਹੈ ਜਿਹੜਾ ਟਲ ਜਾਵੇ। ਉਹ ਪੂਰਨ ਪੁਰਸ਼ ਨੇ, ਉਹ ਕਿਸੇ ਦੀ ਬੇਨਤੀ ਮੋੜਦੇ ਨਹੀਂ। ਪਰ ਕਹਿੰਦੇ ਮੈਨੂੰ ਇਹ ਪੱਕਾ ਚਾਹੀਦਾ ਹੈ ਵੀ ਕੋਈ ਵੀ ਉੱਥੇ ਹਮਲਾ ਨਾ ਕਰੇ। ਉਹਨਾਂ ਨੇ ਜਦੋਂ ਮੇਰੇ ਤੇ ਆਉਣਾ, ਕਿਤੇ ਇਹ ਨਾ ਹੋਵੇ ਮੈਂ ਉਹਨਾਂ ਦੇ ਅੱਗੇ ਬੇਨਤੀ ਕਰਾਂ ਤੇ ਤੁਹਾਡੀਆਂ ਸੈਨਾਵਾਂ, ਰਾਜਿਆਂ ਦੀਆਂ ਸੈਨਾਵਾਂ ਉਹਨਾਂ ਤੇ ਹਮਲਾ ਕਰ ਦੇਣ। ਇਹਦੇ ਚ ਕਹਿੰਦੇ ਮੇਰੇ ਬਚਨ ਨੇ ਜਿਹੜੇ ਮੇਰੀ ਪ੍ਰਤਿਭਾ ਨੂੰ ਬੜਾ ਨੁਕਸਾਨ ਹੋਏਗਾ। ਵਜ਼ੀਰ ਖਾਂ ਕਹਿੰਦੇ ਇੱਥੇ ਬਚਨ ਦੇ ਦਿੰਦਾ ਵੀ ਕੋਈ ਹਮਲਾ ਨਹੀਂ ਕਰੇਗਾ। ਇਹ ਜਿਹੜਾ ਰਾਜਾ ਸੀ ਇਹਨੇ ਜਾ ਕੇ ਸਤਿਗੁਰਾਂ ਦੇ ਅੱਗੇ ਬੇਨਤੀ ਕੀਤੀ, ਸਤਿਗੁਰੂ ਜੀ ਮੈਂ ਤੁਹਾਡੇ ਚਾਹੁੰਦਾ ਵੀ ਮੇਰੇ ਦੇਸ਼ ਦੇ ਵਿੱਚ ਚਰਨ ਪੈਣ, ਆਪ ਜੀ ਕਿਰਪਾ ਕਰੋ ਮੇਰੇ ਦੇਸ਼ ਦੇ ਵਿੱਚ ਆ ਕੇ, ਮੇਰੇ ਵਤਨ ਵਿੱਚ ਆ ਕੇ ਚਰਨ ਪਾਓ, ਧਰਤੀ ਨੂੰ ਭਾਗ ਲਾਓ। ਬੜੀਆਂ ਸੰਗਤਾਂ ਨੇ ਉੱਥੇ ਤੁਹਾਡੇ ਦਰਸ਼ਨਾਂ ਨੂੰ ਲੋਚਦੀਆਂ ਨੇ। ਹੁਣ ਜਿਹੜੇ ਮਸੰਦ ਸੀ ਦੂਜੇ, ਇਹਨਾਂ ਨੇ ਉਦਾਂ ਹੀ ਮਾਤਾ ਗੁਜਰੀ ਜੀ ਨੂੰ ਆਖਣਾ ਕੀਤਾ, ਕਹਿੰਦੇ ਮਾਤਾ ਜੀ ਜਿਵੇਂ ਪਹਿਲਾਂ ਕਹਿੰਦੇ ਭੀਮ ਚੰਦ ਨਾਲ ਜੰਗ ਟਲੀ ਸੀ, ਉਵੇਂ ਹੁਣ ਕਹਿੰਦੇ ਕੀ ਪਤਾ ਜੰਗ ਟਲ ਜਾਵੇ, ਘੇਰਾ ਪਾਈ ਖੜੇ ਨੇ ਸੈਨਾਪਤੀ ਨੇ ਜਿਹੜੇ, ਸੈਨਿਕ ਨੇ ਜਿਹੜੇ, ਪਰ ਕਹਿੰਦੇ ਕੀ ਪਤਾ ਟਾਲੀ ਜਾਵੇ, ਤੁਸੀਂ ਗੁਰੂ ਸਾਹਿਬ ਜੀਆਂ ਨੂੰ ਆਖੋ ਵੀ ਇੱਥੋਂ ਚਲੇ ਜਾਣ ਇੱਕ ਵਾਰੀ। ਤੇ ਇਹ ਰਾਜੇ ਦੀ ਬੇਨਤੀ ਸੁਣ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਫੈਸਲਾ ਲੈਂਦੇ ਵੀ ਚਲੋ ਠੀਕ ਹੈ ਅਸੀਂ ਜਾਵਾਂਗੇ। ਪਰ ਅਨੰਦਪੁਰ ਸਾਹਿਬ ਦੇ ਵਿੱਚ ਕਰੜਾ ਪਹਿਰਾ ਲਾ ਕੇ ਗਏ ਸਤਿਗੁਰੂ। ਤੇ ਇਧਰੋਂ ਹੁਣ ਵਜੀਦ ਖਾਂ ਜਿਹੜਾ, ਇਹਨੇ ਸਾਰੇ ਇਹ ਰਾਜੇ ਨੇ ਜਿਹੜੇ ਇਹਨਾਂ ਨੂੰ ਕਹਿ ਦਿੱਤਾ ਸੀ ਵੀ ਕੋਈ ਵੀ ਹਮਲਾ ਨਹੀਂ ਕਰੇਗਾ। ਹੁਣ ਇਹ ਜਿਹੜੇ ਪਹਾੜੀ ਰਾਜੇ ਨੇ ਮੁਗਲ ਸਲਤਨਤ ਦੇ, ਆਪ ਜੀਆਂ ਨੂੰ ਪਤਾ ਹੈ ਚਾਟੜੇ ਬਣੇ ਹੋਏ, ਉਹਨਾਂ ਦੇ ਮੂਹਰੇ ਜਿਹੜੇ ਖੰਘਦੇ ਨਹੀਂ ਸੀ। ਇਧਰੋਂ ਕਹਿੰਦੇ ਹੁਣ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਕਾਫਲਾ ਤਿਆਰ ਕੀਤਾ ਤੇ ਆਪਣੀਆਂ ਸਿੱਖ ਸੰਗਤਾਂ ਨੂੰ ਲੈ ਕਰਕੇ, ਸਿੰਘਾਂ ਸੂਰਮਿਆਂ ਨੂੰ ਲੈ ਕਰਕੇ ਪੰਜ ਪਿਆਰੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ, ਸਤਿਗੁਰਾਂ ਦੇ ਮਹਿਲ, ਹੋਰ ਜਿਹੜੇ ਸਿੰਘ ਸੂਰਮੇ ਨੇ ਨਾਲ ਲੈ ਕੇ ਨਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਚਾਲਾ ਪਾ ਦਿੰਦੇ ਆ। ਚਾਲਾ ਜਦੋਂ ਪਾਇਆ, ਰਸਤੇ ਦੇ ਵਿੱਚ ਕਿਸੇ ਨੇ ਹਮਲਾ ਨਹੀਂ ਕੀਤਾ। ਬਸਾਲੀ 2-3 ਤੋਂ ਲੈ ਕੇ 4 ਦਿਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਰਹੇ ਸੀ, ਕਿਸੇ ਨੇ ਹਮਲਾ ਨਹੀਂ ਕੀਤਾ। ਵਾਪਸ ਆਉਂਦਿਆਂ ਰਸਤੇ ਦੇ ਵਿੱਚ ਇਹਨਾਂ ਨੂੰ ਮਿਲ ਜਾਂਦਾ ਪੰਮਾ ਪੁਰੋਹਿਤ, ਉਹ ਹੀ ਰਾਜੇ ਅਜਮੇਰ ਚੰਦ ਦਾ ਜਿਹੜਾ ਹੁਣ ਪੁਰੋਹਿਤ ਹੈ। ਪਹਿਲਾਂ ਭੀਮ ਚੰਦ ਦਾ ਸੀ ਵਜ਼ੀਰ, ਹੁਣ ਰਾਜੇ ਅਜਮੇਰ ਚੰਦ ਦਾ ਹੈ। ਇਹ ਕਹਿੰਦੇ ਮਿਲ ਗਿਆ ਸਤਿਗੁਰਾਂ ਨੂੰ, ਬੜੀ ਚਲਾਕੀ ਦੇ ਨਾਲ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੂੰ ਨਮਸਕਾਰ ਕਰਦਾ, ਕਹਿੰਦਾ ਸਤਿਗੁਰੂ ਸਾਰੇ ਰਾਜੇ ਇਕੱਠੇ ਹੋਏ ਆ ਰਵਾਲਸਰ, ਤੇ ਉਹਨਾਂ ਨੇ ਉੱਥੇ ਮੇਲਾ ਲੱਗਦਾ ਹੈ ਬੜਾ ਤਕੜਾ, ਤੇ ਆਪ ਜੀਆਂ ਦੇ ਚਰਨਾਂ 'ਚ ਮੇਰੀ ਬੇਨਤੀ ਹੈ ਵੀ ਤੁਸੀਂ ਉੱਥੇ ਚੱਲੋ, ਰਵਾਲਸਰ ਚੱਲੋ, ਉੱਥੇ ਜਾ ਕੇ ਕਹਿੰਦੇ ਸਭਾ ਲੱਗੇਗੀ, ਮੀਟਿੰਗ ਹੋਏਗੀ, ਤੇ ਆਪਾਂ ਉੱਥੇ ਜਾ ਕੇ ਵਿਚਾਰਾਂ ਕਰਾਂਗੇ ਵੀ ਇਹ ਜਿਹੜਾ ਸਾਰਾ ਮਸਲਾ ਚੱਲ ਰਿਹਾ ਕਿਤੇ ਸੁਲਝ ਜਾਵੇ। ਸਤਿਗੁਰੂ ਸੱਚੇ ਪਾਤਸ਼ਾਹ ਪੰਮੇ ਨੂੰ ਕਹਿੰਦੇ ਨੇ ਉਹ ਸਾਨੂੰ ਪਤਾ ਹੈ ਤੁਹਾਡੀਆਂ ਨੀਤਾਂ ਦਾ, ਪਰ ਚਲੋ ਕਹਿੰਦੇ ਸਾਡਾ ਵੀ ਮਨ ਕਰਦਾ ਵੀ ਅਸੀਂ ਵੀ ਰਾਜਿਆਂ ਨੂੰ ਵੇਖੀਏ ਤਾਂ ਸਹੀ, ਦੋ ਗੱਲਾਂ ਅਸੀਂ ਵੀ ਉਹਨਾਂ ਨੂੰ ਖਰੀਆਂ ਖਰੀਆਂ ਆਖੀਏ ਤਾਂ ਸਹੀ, ਕੀ ਪਤਾ ਉਹਨਾਂ ਦੀ ਜਿਹੜੀ ਪਾਪੀ ਰੂਹ ਹੈ ਬਦਲੀ ਜਾਵੇ। ਸਤਿਗੁਰੂ ਸੱਚੇ ਪਾਤਸ਼ਾਹ ਇੱਥੋਂ ਹੁਣ ਜਾਂਦੇ ਐ ਬਸਾਲੀ ਤੋਂ ਮੁੜਦਿਆਂ ਰਸਤੇ ਰਵਾਲਸਰ ਵਿੱਚ। ਰਵਾਲਸਰ ਹਿਮਾਚਲ ਪ੍ਰਦੇਸ਼ 'ਚ ਹੈ ਪਿਆਰਿਓ, ਬੜਾ ਸੋਹਣਾ ਗੁਰੂ ਸਥਾਨ ਉੱਥੇ ਬਣਿਆ ਹੋਇਆ ਹੈ, ਜਿੱਥੇ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਕੁਝ ਸਮਾਂ ਬਤੀਤ ਕੀਤਾ। ਬੜੇ ਕੌਤਕ ਸਤਿਗੁਰਾਂ ਨੇ ਉੱਥੇ ਵੀ ਕੀਤੇ। ਤੇ ਇੱਥੇ ਕਹਿੰਦੇ ਹੁਣ ਜਦੋਂ ਪਹੁੰਚੇ ਹੈ ਨਾ ਸਤਿਗੁਰੂ ਸੱਚੇ ਪਾਤਸ਼ਾਹ, ਇੱਥੇ ਇਹ ਜਿਹੜੇ ਰਾਜੇ ਅਜਮੇਰ ਚੰਦ ਹੋਰੀ ਇਹ ਸਾਰੇ ਆਏ ਹੋਏ ਹੈ। ਹੁਣ ਜਦੋਂ ਆਏ ਪਹਾੜੀ ਲੋਕ ਨੇ ਜਿਹੜੇ ਉਹ ਵੀ ਆਏ ਬੈਠੇ ਹੈ, ਇਕੱਠ ਹੋਇਆ। ਸਤਿਗੁਰੂ ਸੱਚੇ ਪਾਤਸ਼ਾਹ ਦੀਵਾਨ ਸਜਾਉਂਦੇ ਹੈ, ਉਸੇ ਤਰ੍ਹਾਂ ਦਰਬਾਰ ਲੱਗਦਾ ਹੈ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨਾ ਇਦਾਂ ਦੀਵਾਨਾਂ ਦੇ ਵਿੱਚ ਬੈਠੇ ਨੇ। ਇਹ ਰਾਜੇ ਜਿਹੜੇ ਆਏ ਸੀ ਕਹਿੰਦੇ ਦੀਵਾਨ ਦੇ ਵਿੱਚ ਹੀ ਆ ਗਏ, ਦਰਬਾਰ ਸਾਹਿਬ ਦੇ ਵਿੱਚ ਆ ਗਏ, ਆ ਕੇ ਇਦਾਂ ਬਹਿ ਜਾਂਦੇ ਐ। ਤੇ ਹੁਣ ਦਰਬਾਰ ਸਾਹਿਬ ਦੇ ਵਿੱਚ ਹੀ ਕਹਿੰਦੇ ਉਹ ਜਿਹੜੀ ਸਭਾ ਹੈ ਉਹ ਸ਼ੁਰੂ ਹੋ ਜਾਂਦੀ ਹੈ, ਸੰਗਤ ਬੈਠੀ ਹੈ, ਸੰਗਤ ਵੀ ਸੁਣ ਰਹੀ ਹੈ। ਇਹ ਜਿਹੜਾ ਅਜਮੇਰ ਚੰਦ ਹੈ ਕਹਿੰਦੇ ਭੀਮ ਚੰਦ ਦਾ ਪੁੱਤਰ ਹੈ, ਤਾਂ ਹਲੇ ਛੋਟੀ ਉਮਰ ਦੇ ਵਿੱਚ, ਪਰ ਹੈ ਮੁਖੀ ਸੀ ਸਾਰੇ ਰਾਜਿਆਂ ਦਾ, ਕਿਉਂਕਿ ਆਪ ਜੀਆਂ ਨੇ ਸਰਵਣ ਕੀਤਾ ਸੀ ਵੀ ਜਿਹੜਾ ਬਿਲਾਸਪੁਰ ਰਿਆਸਤ ਹੈ ਭੀਮ ਚੰਦ ਦੀ, ਇਹ ਸਾਰੇ 22 ਧਾਰ ਦੇ ਰਾਜਿਆਂ ਤੋਂ ਉੱਪਰ ਸੀ, ਇਹ ਸਾਰਿਆਂ ਦਾ ਮੁਖੀ ਰਾਜਾ ਸੀ। ਤੇ ਅਜਮੇਰ ਚੰਦ ਇਹਦਾ ਪੁੱਤਰ ਹੈ। ਹੁਣ ਸਾਰੇ ਰਾਜਿਆਂ ਦਾ ਮੁਖੀ ਅਜਮੇਰ ਚੰਦ ਬਣਿਆ ਹੋਇਆ। ਇਹਨੇ ਕਹਿੰਦੇ ਗੱਲ ਸ਼ੁਰੂ ਕੀਤੀ, ਕਹਿੰਦੇ ਮਹਾਰਾਜ ਮੁਗਲ ਬੜੇ ਤਕੜੇ ਐ, ਉਹਨਾਂ ਦੇ ਨਾਲ ਲੜਨਾ ਜਿਹੜਾ ਬੜਾ ਔਖਾ ਹੈ। ਤੁਸੀਂ ਇਦਾਂ ਕਰੋ, ਇੱਕ ਵਾਰੀ ਸਿਰਫ ਅਨੰਦਪੁਰ ਸਾਹਿਬ ਛੱਡ ਜਾਓ, ਉਸ ਤੋਂ ਬਾਅਦ ਅਸੀਂ ਮੁੜ ਕੇ ਇਹ ਕਹਿ ਦਿਆਂਗੇ ਵੀ ਅਸੀਂ ਜਿੱਤ ਗਏ ਹਾਂ ਤੇ ਤੁਹਾਨੂੰ ਕਦੇ ਕੋਈ ਨੁਕਸਾਨ ਨਹੀਂ ਹੋਏਗਾ। ਬਸ ਤੁਸੀਂ ਇੱਕ ਵਾਰੀ ਸਾਡੀ ਗੱਲ ਮੰਨ ਲਓ ਤੇ ਮੁਗਲ ਸਲਤਨਤ ਹੈ ਜਿਹੜੀ, ਉਹਨਾਂ ਦਾ ਵੀ ਮਾੜਾ ਜਿਹਾ ਚਲੋ ਮਾਣ ਰਹਿ ਜਾਏਗਾ। ਤੇ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਰਾਜਨ, ਓਏ ਉਹ ਨੇ ਵਿਦੇਸ਼ੀ, ਉਹ ਵਿਦੇਸ਼ੀ ਨੇ, ਮੁਗਲ ਨੇ ਜਿਹੜੇ, ਤੁਰਕ ਨੇ ਜਿਹੜੇ, ਅਸੀਂ ਜਦੋਂ ਤੱਕ ਕਹਿੰਦੇ ਉਹ ਧੱਕਾ ਕਰਦੇ ਰਹਿਣਗੇ ਉਦੋਂ ਤੱਕ ਕਹਿੰਦੇ ਰੁਕਾਂਗੇ ਨਹੀਂ। ਗੱਜ ਕੇ ਆਖੋ ਸਤਨਾਮ। ਜਦੋਂ ਤੱਕ ਕਹਿੰਦੇ ਉਹ ਧੀਆਂ ਦੀਆਂ ਬੇਪਤੀਆਂ ਕਰਦੇ ਰਹਿਣਗੇ, ਜਦੋਂ ਤੱਕ ਉਹ ਹਿੰਦੁਸਤਾਨ ਦੀਆਂ ਧੀਆਂ ਨੂੰ ਗਜ਼ਨੀ ਦੇ ਬਾਜ਼ਾਰਾਂ ਵਿੱਚ ਜਦੋਂ ਤੱਕ ਉਹ ਹਟਦੇ ਨਹੀਂ ਇਹਨਾਂ ਕਰਮਾਂ ਤੋਂ, ਕਹਿੰਦੇ ਓਨਾ ਚਿਰ ਖਾਲਸਾ ਜਿਹੜਾ ਉਹ ਵੀ ਨਹੀਂ ਹਟਦਾ। ਐਦਾਂ ਹੀ ਕਹਿੰਦੇ ਉਹਨਾਂ ਨਾਲ ਮੱਥਾ ਲਾਵਾਂਗੇ ਅਸੀਂ। ਤੁਹਾਨੂੰ ਤਾਂ ਕਹਿੰਦੇ ਸਗੋਂ ਸਾਡੇ ਨਾਲ ਰਲਣਾ ਚਾਹੀਦਾ। ਸਤਿਗੁਰੂ ਕਹਿੰਦੇ ਤੁਸੀਂ ਤਾਂ ਸਾਡੇ ਨਾਲ ਰਲੋ। ਕਿੱਡੇ ਕਿੱਡੇ ਯੋਧੇ ਹੋਏ ਆ ਤੁਹਾਡੇ ਇਤਿਹਾਸ ਦੇ ਵਿੱਚ, ਰਾਜਪੂਤ ਘਰਾਣਿਆਂ ਦੇ ਵਿੱਚੋਂ, ਚੌਹਾਨਾਂ ਦੇ ਘਰਾਣਿਆਂ ਦੇ ਵਿੱਚੋਂ ਕਿੱਡੇ ਕਿੱਡੇ ਯੋਧੇ ਹੋਏ ਆ। ਕਹਿੰਦੇ ਜੇ ਕਿਤੇ ਤੁਸੀਂ ਸਾਡੇ ਨਾਲ ਰਲ ਕੇ ਚੱਲੋ, ਇਹਨਾਂ ਤੁਰਕਾਂ ਨੂੰ ਕਹਿੰਦੇ ਹਿੰਦੁਸਤਾਨ ਦੇ ਵਿੱਚੋਂ ਬਾਹਰ ਕੱਢ ਦਿਆਂਗੇ। ਗੁਰੂ ਸਾਹਿਬ ਜੀਆਂ ਨੇ ਰਵਾਲਸਰ ਦੀ ਧਰਤੀ ਤੇ ਇਹ ਬਚਨ ਕੀਤੇ ਜਿੱਥੇ ਸਭਾ ਲੱਗੀ ਸੀ। ਪਰ ਇਹ ਜਿਹੜੇ ਰਾਜੇ ਨੇ, ਇਹਨਾਂ ਦੇ ਅੰਦਰ ਤੱਕ ਜਿਹੜੀ ਗੁਲਾਮੀ ਭਰ ਚੁੱਕੀ ਸੀ। ਇਹਨਾਂ ਨੂੰ ਇਹ ਸੀ ਵੀ ਸਾਡਾ ਰਾਜ ਨਾ ਖੁੱਸੇ, ਬਸ ਅਸੀਂ ਰਾਜੇ ਬਣੇ ਰਹੀਏ। ਤੇ ਪਿਆਰਿਓ ਨਹੀਂ ਗੱਲ ਮੰਨੀ, ਚਲੇ ਗਏ। ਕੁਝ ਘਟਨਾਵਾਂ ਹੋਈਆਂ ਜਿਹੜੀਆਂ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੀ ਵੇਖ ਕੇ ਇਹ ਹੈਰਾਨ ਹੁੰਦੇ ਐ। ਇੱਕ ਸਤਿਗੁਰੂ ਸੱਚੇ ਪਾਤਸ਼ਾਹ ਉੱਥੇ ਮੰਡੀ ਦਾ ਰਾਜਾ ਜਿਹੜਾ ਇਹ ਸਾਰਾ ਰਵਾਲਸਰ ਦਾ ਇਲਾਕਾ ਹੈ, ਇਹ ਮੰਡੀ ਦੇ ਰਾਜੇ ਦੇ ਰਾਜ ਵਿੱਚ ਆਉਂਦਾ ਸੀ। ਆਪ ਜੀਆਂ ਨੇ ਸਰਵਣ ਕੀਤਾ ਸੀ ਇੱਕ ਵਾਰ ਸਭਾ ਇਹਨਾਂ ਰਾਜਿਆਂ ਦੀ ਵਿੱਚੋਂ ਮੰਡੀ ਦਾ ਰਾਜਾ ਜਿਹੜਾ ਉੱਠ ਕੇ ਆ ਜਾਂਦਾ। ਧਿਆਨ ਨਾਲ ਸੁਣੋਗੇ ਤਾਂ ਇਹ ਗੱਲਾਂ ਯਾਦ ਰਹਿਣਗੀਆਂ, ਕਿਉਂਕਿ ਕਈ ਘਟਨਾਵਾਂ ਨੇ ਜਿਹੜੀਆਂ ਆ ਕੇ ਕੜੀਆਂ ਅੱਗੇ ਜੁੜ ਜਾਂਦੀਆਂ ਨੇ ਇਤਿਹਾਸ ਦੀਆਂ। ਉਸ ਸਭਾ ਦੇ ਵਿੱਚੋਂ ਮੰਡੀ ਦਾ ਰਾਜਾ ਜਿਹੜਾ ਉੱਠ ਕੇ ਆ ਗਿਆ ਸੀ, ਕਹਿੰਦਾ ਨਹੀਂ, ਇਹ ਗੱਲ ਨਹੀਂ ਹੋਣੀ ਚਾਹੀਦੀ, ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੇ ਸਾਨੂੰ ਮੁਰੀਦ ਬਣਨਾ ਚਾਹੀਦਾ। ਰਾਜਾ ਸਿੱਧ ਸੈਨ ਜੀ ਦਾ ਨਾਂ ਆਉਂਦਾ, ਮੰਡੀ ਦਾ ਰਾਜਾ। ਇਹ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦਾ ਸ਼ਰਧਾਲੂ ਸੀ। ਇੱਥੇ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਇਹਦੀ ਰਿਆਸਤ ਹੈ ਜਿਹੜੀ ਰਵਾਲਸਰ ਇਹਦੀ ਰਿਆਸਤ ਵਿੱਚ ਆਉਂਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਬਾਰੇ ਜਦੋਂ ਇਹਨੂੰ ਪਤਾ ਲੱਗਦਾ ਨਾ ਵੀ ਸਤਿਗੁਰੂ ਜੀ ਆਏ ਹੋਏ ਹੈ, ਇਹ ਰਵਾਲਸਰ ਵਿੱਚ ਆਇਆ ਸੀ ਆਪਣੇ ਪੁੱਤਰਾਂ ਨੂੰ ਨਾਲ ਲੈ ਕੇ। ਅੱਗੋਂ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੂੰ ਜਿਵੇਂ ਆਪਾਂ ਸਤਿਕਾਰ ਸਹਿਤ ਰਿਸੀਵ ਕਰਨ ਜਾਂਦੇ ਆ, ਐਦਾਂ ਇਹ ਆਇਆ ਤੇ ਇਹਨੇ ਆ ਕੇ ਸਤਿਗੁਰਾਂ ਦਾ ਸਤਿਕਾਰ ਕੀਤਾ। ਇੱਕ ਗੱਲ ਫਿਕਰਮੰਦ ਹੋ ਕੇ ਆਖੀ, ਕਹਿੰਦਾ ਸਤਿਗੁਰੂ ਤੁਸੀਂ ਇੱਥੋਂ ਚਲੇ ਜਾਣਾ ਹੈ ਤੇ ਔਰੰਗਜ਼ੇਬ ਨੂੰ ਜੇ ਪਤਾ ਲੱਗਿਆ ਨਾ ਵੀ ਤੁਸੀਂ ਇੱਥੇ ਆਏ ਸੋ ਤੇ ਮੈਂ ਤੁਹਾਡੀ ਆਓ ਭਗਤ ਕੀਤੀ ਹੈ ਤੇ ਮੈਨੂੰ ਬੜਾ ਤੰਗ ਕਰੇਗਾ, ਤੇ ਹੁਣ ਮੇਰੀ ਰੱਖਿਆ ਕਿਵੇਂ ਹੋਏਗੀ? ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੂੰ ਇਹ ਗੱਲ ਕਰਦਾ ਹੀ ਸੀ ਉਹ ਰਾਜਾ। ਇਧਰੋਂ ਕਹਿੰਦੇ ਇੱਕ ਸਿੱਖ ਹੈ ਜਿਹੜਾ ਬੰਦੂਕ ਲੈ ਕੇ ਆ ਜਾਂਦਾ ਹੈ ਸਤਿਗੁਰਾਂ ਨੂੰ ਭੇਂਟ ਕਰਨ ਲਈ। ਅੱਜ ਵੀ ਉਹ ਬੰਦੂਕ ਹੈ ਜਿਹੜੀ ਉਸ ਸਥਾਨ ਤੇ ਪਈ ਹੈ, ਜਿਹੜੀ 7 ਫੁੱਟ ਲੰਬੀ ਸੀ, ਜਿਹੜੀ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਚਲਾਈ ਸੀ। ਇੱਕ ਹਾਂਡੀ ਕਹਿੰਦੇ ਰੁੜੀ ਜਾਂਦੀ ਸੀ ਪਾਣੀ ਦੇ ਵਿੱਚ, ਜਿੱਥੇ ਸਤਿਗੁਰੂ ਸੱਚੇ ਪਾਤਸ਼ਾਹ ਬੈਠੇ ਐ। ਉਹ ਰਾਜੇ ਨੇ ਜਦੋਂ ਇਹ ਗੱਲ ਆਖੀ ਨਾ, ਉਹ ਹਾਂਡੀ ਸੀ ਜਿਹੜੀ ਰੁੜੀ ਜਾਂਦੀ ਸੀ, ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਉਹ ਬੰਦੂਕ ਹੈ ਜਿਹੜੀ ਕਹਿੰਦੇ ਲੋ ਆਪਾਂ ਨਿਸ਼ਾਨਾ ਪਰਖਦੇ ਹਾਂ ਫਿਰ ਗੱਲ ਕਰਾਂਗੇ। ਗੁਰੂ ਸਾਹਿਬ ਜੀਆਂ ਨੇ ਉਹ ਬੰਦੂਕ ਚਲਾਈ ਨਾ, ਸਤਿਗੁਰਾਂ ਨੇ ਮਾਇਆ ਵਰਤਾਈ, ਇਹ ਪਾਣੀ ਦੇ ਵਿੱਚ ਗੋਲੀ ਵੱਜੀ। ਉਹ ਹਾਂਡੀ ਹੈ ਕਹਿੰਦੇ ਜਿਹੜੀ ਟੁੱਟੀ ਨਹੀਂ, ਸਗੋਂ ਉਹਦਾ ਪਾਸਾ ਪਲਟ ਗਿਆ, ਪੁੱਠੀ ਹੋ ਗਈ ਉਹ ਪਾਣੀ ਦੇ ਵਿੱਚ, ਕਿਉਂਕਿ ਪਾਣੀ ਦੀ ਛੱਲ ਨਾਲ ਉਹ ਪੁੱਠੀ ਹੋ ਗਈ। ਤੇ ਸਤਿਗੁਰੂ ਸੱਚੇ ਪਾਤਸ਼ਾਹ ਮੁਸਕਰਾਏ, ਕਹਿੰਦੇ ਰਾਜਨ ਆਓ ਵੇਖ, ਕਹਿੰਦੇ ਜੈਸੇ ਬਚੀ ਹੈ ਤੇਰੀ ਹਾਂਡੀ ਵੈਸੇ ਬਚੇਗੀ ਤੇਰੀ ਮੰਡੀ। ਗੁਰੂ ਸਾਹਿਬ ਜੀਆਂ ਨੇ ਇਹ ਗੱਲ ਆਖੀ ਸੀ ਵੀ ਜਿਵੇਂ ਤੇਰੀ ਹਾਂਡੀ ਬਚੀ ਹੈ ਐਵੇਂ ਕਹਿੰਦੇ ਤੇਰੀ ਮੰਡੀ ਵੀ ਬਚੇਗੀ, ਅਸਮਾਨ ਦੇ ਵਿੱਚੋਂ ਰੱਖਿਆ ਹੋਏਗੀ ਉਹਦੀ। ਗੁਰੂ ਸਾਹਿਬ ਜੀਆਂ ਨੇ ਇਹ ਬਚਨ ਮੰਡੀ ਦੇ ਰਾਜੇ ਨੂੰ ਕੀਤੇ ਸੀ ਰਵਾਲਸਰ ਦੀ ਧਰਤੀ ਤੇ। ਤੇ ਪਿਆਰਿਓ ਅੱਜ ਵੀ ਉਹ ਅਸਥਾਨ ਹੈ ਜਿਹੜਾ ਮੰਡੀ ਦੇ ਰਾਜੇ ਦਾ ਰਾਜ ਅੱਜ ਵੀ ਉੱਥੇ ਉਸੇ ਤਰੀਕੇ ਦੇ ਨਾਲ ਚੱਲਦਾ ਹੈ। ਗੁਰਦੁਆਰਾ ਸਾਹਿਬ ਗੁਰਸਥਾਨ ਬਣੇ ਹੋਏ ਨੇ, ਵਸਿਆ ਹੋਇਆ ਸ਼ਹਿਰ ਹੈ। ਤੇ ਇਸ ਤਰੀਕੇ ਦੇ ਨਾਲ ਸਤਿਗੁਰੂ ਸੱਚੇ ਪਾਤਸ਼ਾਹ ਜੀ ਕੁਝ ਸਮਾਂ ਉੱਥੇ ਰਹੇ, ਅਨੇਕਾਂ ਕੌਤਕ ਕੀਤੇ, ਕਾਫੀ ਕਥਾਵਾਂ ਨੇ ਜਿਹੜੀਆਂ ਜੁੜੀਆਂ ਹੋਈਆਂ ਨੇ ਰਵਾਲਸਰ ਦੀ ਧਰਤੀ ਦੇ ਨਾਲ। ਪਰ ਚਲੋ ਜਿਹੜੇ ਇਤਿਹਾਸ ਨਾਲ ਆਪਾਂ ਜੁੜ ਰਹੇ ਹਾਂ, ਕਿਉਂਕਿ ਵਿਚਾਰ ਅੱਗੇ ਲੈ ਕੇ ਜਾਣੀ ਹੈ, ਹਲੇ ਬੜਾ ਇਤਿਹਾਸ ਗੁਰੂ ਸਾਹਿਬ ਜੀਆਂ ਦਾ ਜਿਹੜਾ ਸਾਂਝਾ ਕਰਨ ਵਾਲਾ ਆਪਣਾ ਰਹਿੰਦਾ ਹੈ। ਸੋ ਸਤਿਗੁਰੂ ਸੱਚੇ ਪਾਤਸ਼ਾਹ ਸਮਾਂ ਇੱਥੇ ਕੁਝ ਰਹਿ ਕੇ ਫਿਰ ਇੱਥੋਂ ਚਾਲਾ ਪਾਉਂਦੇ ਨੇ, ਵਾਪਸ ਆ ਜਾਂਦੇ ਆ ਗੁਰੂ ਸਾਹਿਬ ਜੀ ਅਨੰਦਪੁਰ ਸਾਹਿਬ। ਤੇ ਪਿਆਰਿਓ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਹੁਣ ਕਿੱਦਾਂ ਕਿੱਦਾਂ ਕੌਤਕ ਕਰਨੇ ਨੇ, ਅੱਗੇ ਕਿਹੜੀਆਂ ਘਟਨਾਵਾਂ ਹੋਣੀਆਂ ਨੇ, ਰਾਜਿਆਂ ਨੇ ਕਿੱਦਾਂ ਫਿਰ ਉਸੇ ਤਰੀਕੇ ਦੇ ਨਾਲ ਈਰਖਾ ਦੇ ਵਿੱਚ ਡੁੱਬ ਕੇ ਘਟਨਾਵਾਂ ਨੂੰ ਅੰਜਾਮ ਦੇਣਾ ਹੈ, ਕਸਮਾਂ ਖਾਣੀਆਂ ਤੋੜਨੀਆਂ, ਉਹ ਸਾਰੀਆਂ ਕਥਾਵਾਂ ਹੁਣ ਸਾਂਝੀਆਂ ਹੋਣਗੀਆਂ। ਸੋ ਆਓ ਹੁਣ ਸਮਾਪਤੀ ਦਾ ਸਮਾਂ ਹੈ, ਰਹਿੰਦੀਆਂ ਕਥਾਵਾਂ ਸੁਣ ਕੇ ਸਾਰੀਆਂ ਸੰਗਤਾਂ ਨੇ ਭਾਈ ਆਪੋ ਆਪਣਾ ਜੀਵਨ ਸਫਲ ਬਣਾਉਣਾ ਹੈ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੀ ਰਹਿਮਤ ਸਦਕਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਰਹਿੰਦੀਆਂ ਕਥਾਵਾਂ ਵੀ ਕਰਵਾ ਲੈਣ। ਸੋ ਆਓ ਹੁਣ ਗੱਜ ਵੱਜ ਕੇ ਪਹਿਲਾਂ ਸ਼ਲੋਕ ਵਿੱਚ ਬੋਲੋ, ਉਸ ਤੋਂ ਬਾਅਦ ਅਰਦਾਸਾਂ ਬੇਨਤੀਆਂ ਸਤਿਗੁਰਾਂ ਦੇ ਪਾਵਨ ਹੁਕਮ ਸਰਵਣ ਕਰਾਂਗੇ। ਉਸ ਤੋਂ ਬਾਅਦ ਸਤਿਨਾਮ ਵਾਹਿਗੁਰੂ ਕਰਦਿਆਂ ਘਰੋਂ ਘਰੀ ਚਾਲੇ ਪਾਉਣੇ। ਅੱਜ ਦੀ ਹਾਜ਼ਰੀ ਭਰਦਿਆਂ ਦਾਸਰੇ ਪਾਸੋਂ ਕਈ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਸਤਿਗੁਰੂ ਔਰ ਸੰਗਤ ਬਖਸ਼ਣ ਯੋਗ ਹੋ, ਬਖਸ਼ ਲੈਣਾ ਜੀ, ਭੁੱਲਾਂ ਨਾ ਚਿਤਾਰਨੀਆਂ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ। ਕਰਮੀ ਆਪੋ ਆਪਣੀ ਕੇ ਨੇੜੇ ਕੇ, ਜਿਨੀ ਨਾਮ ਧਿਆਇਆ ਗਏ ਮਸਕਤ। ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ, ਜਿਨੀ ਨਾਮ ਧਿਆਇਆ ਗਏ ਮਸਕਤ। ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ ਆਗੈ ਅਰਜ਼।